ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ Vlog 'ਚ। ਅੱਜ ਦਾ Vlog ਸ਼ੁਰੂ ਕਰ ਲਿਆ ਆਪਾਂ ਸਵੇਰੇ ਸਵੇਰੇ, ਕਿਉਂਕਿ Vlog ਸ਼ੁਰੂ ਕਰਾਉਣ ਵਾਲਾ ਰਵਨੀਤ ਹੀ ਹੁੰਦਾ ਵਾ।
ਹੈਲੋ।
ਹੈਲੋ ਤੇ ਲੱਗਦਾ ਟਾਈਮ ਦੇਖ ਲਾ, 8:30 ਹੋ ਗਿਆ, ਫਿਰ ਇੱਦਾਂ ਵੈਨ ਤੇ ਚਲੇ ਜਾਣਾ ਸੀਗਾ ਲੇਟ। ਅੱਗੇ Vlog ਸ਼ੁਰੂ ਕਰਦੇ ਹਾਂ ਗੱਡੀ 'ਚ ਆਪਾਂ। ਰਵਨੀਤ ਦੇ ਚੱਲਦੇ ਆ ਐਗਜ਼ਾਮ ਹੈ, ਕੱਲ ਕਿਤੇ ਵੈਨ ਹੋ ਗਈ ਲੇਟ ਥੋੜੀ ਜੀ, 2-4 ਮਿੰਟ ਲੇਟ ਹੋ ਗਈ ਹੋਣੀ ਆ, ਕਿਉਂਕਿ ਠੰਡ ਆ, ਨਿਆਣੇ ਰਜਾਈਆਂ ਛੱਡਣ ਨੂੰ ਘਰੋਂ ਨਿਕਲਣ ਨੂੰ ਥੋੜਾ ਟਾਈਮ ਲਾ ਦਿੰਦੇ ਆ। ਤੇ ਇਹ ਕਹਿੰਦੀ ਵੀ ਮੇਰਾ ਪਾਪਾ ਟਾਈਮ ਥੋੜਾ ਰਹਿ ਜਾਂਦਾ ਮੁੜ ਕੇ ਐਗਜ਼ਾਮ 'ਚ, ਤੇ ਮੈਨੂੰ ਛੱਡ ਕੇ ਆਇਆ ਕਰੋ ਤੁਸੀਂ ਜਿੰਨੇ ਦਿਨ ਐਗਜ਼ਾਮ ਚੱਲਦੇ ਆ, ਹਨਾ।
ਹੂੰ।
ਤੇ ਹੁਣ ਗੱਡੀ ਤੇ ਜਾਣਾ ਕਰਕੇ ਤੇ ਫੇਰ ਵੀ ਲੇਟ ਹੋ ਗਿਆ ਘਰੋਂ ਤੁਰਦਾ ਤੁਰਦਾ। ਨਹੀਂ ਅੱਜ ਤਾਂ ਮੈਂ ਗੱਡੀ ਤੇ ਜਾਣਾ ਵਾ, ਅੱਜ ਤਾਂ ਆਹ ਦੇਖ ਲਓ ਹੁਣ। ਦੱਸ ਵੀ ਕਾਹਤੋਂ ਲੇਟ ਹੋਇਆ ਵਾ? ਇੱਧਰ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰ ਹੁਣ। ਦੱਸ ਕਾਹਤੋਂ ਲੇਟ ਹੋਇਆ?
ਮੈਂ ਥੋੜਾ ਲੇਟ ਕਰਵਾਇਆ।
ਇਹ ਕਹਿੰਦੀ ਸੀ ਵੀ ਆਪਾਂ ਤਾਂ ਗੱਡੀ ਤੇ ਜਾਣਾ ਵਾ, ਆਪਾਂ ਥੋੜਾ ਲੇਟ ਚੱਲਦੇ ਆਂ। ਥੋੜਾ ਕਰਦੇ ਕਰਦੇ ਤੇ ਅਸੀਂ ਹੋ ਗਏ ਆ ਜ਼ਿਆਦੇ ਲੇਟ। ਜ਼ਿਆਦੇ ਨਹੀਂ, ਜਾਣੀ ਇਹਨੂੰ ਮੈਂ ਕਿਹਾ ਸੀਗਾ ਵੀ ਪਹਿਲਾਂ ਚੱਲਦੇ ਆ ਥੋੜਾ ਜਿਹਾ, ਕੋਈ ਨਹੀਂ। ਨਹੀਂ ਪਾਪਾ ਹੈਗਾ ਟਾਈਮ, ਪਾਪਾ ਹੈਗਾ ਟਾਈਮ।
8 ਵਜੇ ਮੇਰੀ ਵੈਨ ਆ।
ਤੇ ਅਸੀਂ ਹਜੇ ਹੁਣ ਪਿੰਡੋਂ ਨਿਕਲੇ ਆ ਹਜੇ।
ਆ ਕੀ ਆ? ਇੱਧਰ ਇੱਧਰ ਇੱਧਰ।
ਇਹ ਕੀ ਜਾਂਦਾ ਵਾ, ਕੁਰਸੀਆਂ ਲੱਗਦੀਆਂ ਹੈਂ,
ਹੂੰ।
ਲਾ ਲਗੇ ਘੁੰਮਣ ਵਾਲੀਆਂ ਕੁਰਸੀਆਂ।
ਲਾ ਲਓ। ਉਹੀ ਕਹਿਣ ਲੱਗਿਆ ਸੀ।
ਆਫਿਸ ਦਾ ਲੱਗਦਾ ਸਮਾਨ। ਸਵੇਰੇ ਸਵੇਰੇ ਰੋਡ ਵੀ ਖਾਲੀ ਆ, ਵਾਹ ਕਿਆ ਬਾਤ ਹੈ।
VIP।
ਹੈਂ ਹੈ VIP feeling ਆਉਂਦੀ ਆ ਵੀ ਰੋਡ ਖਾਲੀ ਕਰਾਤਾ ਰਵਨੀਤ ਨੇ ਜਾਣਾ ਕਰਕੇ।
VIP। ਨਹੀਂ। ਨਹੀਂ ਨਹੀਂ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ।
ਵਾਹ ਬੱਲੇ ਬੱਲੇ। ਹਾਂ
ਆ ਦੇ ਇੱਧਰ।
ਮੈਂ ਥੋੜੋ, ਤੂੰ ਚੱਲਿਆ ਵਾ ਸਕੂਲ ਨੂੰ ਅੱਜ ਤਾਂ ਗੱਡੀ ਤੇ।
VIP।
ਹੈ VIP ਤੂੰ ਬਣਦਾ VIP, ਮੈਂ ਤਾਂ ਨਾਂ ਹੀ ਨਹੀਂ ਲਿਆ VIP ਦਾ। ਮੈਂ ਤਾਂ ਉਹ ਕਿਹਾ ਸੀਗਾ ਵੀ ਰੋਡ ਖਾਲੀ ਆ ਸਵੇਰੇ ਸਵੇਰੇ ਕਿੰਨਾ ਸੋਹਣਾ ਲੱਗਦਾ ਵਾ। ਲੈ ਵੀ ਰਵਨੀਤ ਆ ਇੱਥੋਂ ਬਚ ਗਏ, ਨਹੀਂ ਤਾਂ ਇੱਥੇ ਜਾਮ ਲੱਗ ਜਾਂਦਾ ਨਾ, ਫਿਰ ਉਹੀ ਕੰਮ ਹੋ ਜਾਣਾ ਸੀਗਾ।
ਪਿੱਛੇ ਆਪਣੀ ਵੈਨ ਖੜੀ ਹੋਣੀ ਸੀ।
ਹੈਂ ਵੈਨ ਦੇ ਨਾਲ ਹੀ ਜਾਣਾ ਪੈਣਾ, ਸਹੀ ਗੱਲ ਆ, ਵੈਨ ਨਾਲ ਰਲ ਜਾਣੀ ਸੀ ਆਪਣੇ, ਕਿਉਂਕਿ ਜੇ ਇੱਥੇ ਪੁਲ ਤੇ ਜਾਮ ਲੱਗ ਜਾਂਦਾ ਫਿਰ 10 ਮਿੰਟ ਗਏ ਸੀਗੇ, ਹਨਾ।
ਪਿੱਛੇ ਆਪਣੀ ਵੈਨ।
ਆਹਾ ਹੁਣ ਤਾਂ ਤੈਨੂੰ ਦੇਖ ਲਾ ਪਹਿਲਾਂ ਟਾਈਮ ਨਾਲ ਲਿਆਂਦਾ ਕਿ ਨਹੀਂ? ਹੈਪੀ ਆ ਹੁਣ? ਹਜੇ ਵੀ ਹੈ ਨਹੀਂ ਹੈਪੀ ਲੱਗਦਾ। ਰਵਨੀਤ ਨੂੰ ਐਂ ਲੱਗਦਾ ਵੀ ਮੈਂ ਲੇਟ ਆ ਹਜੇ, ਕਿਉਂਕਿ ਰਵਨੀਤ ਨੂੰ ਕੋਈ ਵੀ ਟੀਚਰ ਸਟੂਡੈਂਟ ਆਪਦੇ ਸਕੂਲ ਦਾ ਨਹੀਂ ਖੜਾ ਦਿਖਿਆ ਰੋਡ ਤੇ ਕਿਤੇ।
ਇੱਕ ਦੇਖਿਆ ਜਿਹਨੇ ਅੱਜ ਛੁੱਟੀ ਕੀਤੀ।
ਉਹ ਛੁੱਟੀ ਤੇ।
ਉਹ ਵਾਲੀ ਮੈਡਮ।
ਲੈ ਆ ਚੱਕ, ਪਹੁੰਚ ਗਏ ਆ ਸਕੂਲੇ। ਉਹ ਤੇ ਜਾਂਦੀ ਤੇਰੀ ਸਹੇਲੀ, ਉਹ ਦੇ।
ਕਿੱਥੇ ਆ?
ਉਹ ਦੇ।
ਕਿੱਥੇ?
ਉਹ ਦੇਖ।
ਉਹ ਦੇ ਕਿੱਥੇ?
ਓਏ ਆਹ ਦੇ ਸਕੂਟਰੀ ਤੇ ਉਹ ਦਾਦੂ, ਆਹ ਦਾਦੂ ਨਾਲ ਆਉਂਦੀ ਹੁੰਦੀ ਜਿਹੜੀ। ਇਸ਼ਮੀਤ ਕੀ ਨਾਮ ਆ?
ਇਸ਼ਮੀਤ।
ਉਹੀ ਹੈ ਨਾ?
ਉਹ ਨਹੀਂ ਲੱਗਦੀ।
ਉਹੀ ਆ।
ਪੱਕਾ?
ਪੱਕਾ, ਪੱਕਾ। ਪੱਕਾ, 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 ਪੱਕਾ।
ਦੇਖ ਲੈਂਦੇ।
ਹੈਂ? ਦੇਖ ਕੀ ਲੈਣਾ ਜਦੋਂ ਮੈਂ ਤੈਨੂੰ ਦੇਖ ਕੇ ਦੱਸਤਾ।
ਗੱਡੀਆਂ ਤਾਂ ਐਵੇਂ ਖੜੀਆਂ ਸੀ ਜਿਵੇਂ PTM ਹੁੰਦਾ ਅੱਜ।
ਲਓ ਜੀ, ਰਮਨੀਤ ਚਲੀ ਗਈ ਸਕੂਲ। ਆਪਾਂ ਕਰਦੇ ਆਂ ਵਾਪਸੀ ਹੁਣ। ਲਓ ਜੀ, ਖਾ ਕੇ ਰੋਟੀ ਪਾਣੀ ਤੇ ਹੁਣ ਆਪਾਂ ਤਿਆਰ ਬਰ ਤਿਆਰ ਆਂ। ਕਾਹਦੇ ਲਈ? ਖੋਆ ਮਾਰਨ ਲਈ। ਖੋਆ ਮਾਰਦੇ ਆਂ ਅੱਜ। ਹਾਂ, ਤੇਰੇ ਵਾਸਤੇ ਹੀ ਮਾਰਨਾ ਮੈਂ, ਤੂੰ ਛੇਤੀ ਕਹਿਣ ਲੱਗ ਜਾਇਆ ਕਰ ਮੈਨੂੰ, ਮੈਨੂੰ, ਮੈਨੂੰ। ਲਓ ਜੀ, ਮਾਰਤਾ ਖੋਆ ਆਪਾਂ। ਪਹਿਲਾਂ ਬਿਜੀ ਹੋ ਗਏ ਉਧਰ ਜਮਾਂ ਹੀ। ਉਹ ਤੇਰਾ ਤਾਂ ਜਮਾਂ ਹੀ ਮਰ ਗਿਆ। ਖੋਆ ਖਾਣਾ ਹੀ ਸੌਖਾ ਵਾ, ਬੜਾ ਔਖਾ ਕੰਮ ਆ। ਰਲਾਉਣਾ ਪੈਂਦਾ ਐ ਭੋਰਾ ਭੋਰਾ ਘਿਓ, ਸ਼ੱਕਰ, ਖੋਆ, ਆਟਾ। ਖਾਣ ਨੂੰ ਤਾਂ ਮੇਰੇ ਵਰਗਾ ਕਹਿੰਦਾ, ਲਿਆ ਵੀ ਪਿੰਨੀ ਇੱਕ ਹੋਰ। ਹੈਂ? ਕੀ ਕਹਿੰਦੀ ਗੌਰਮੈਂਟ? ਕਹਿੰਦੇ ਜਦੋਂ ਐ ਸਾਰੀ ਕੜਾਹੀ ਸਾਫ਼ ਹੋ ਜੇ ਤੇ ਘਿਓ ਘਿਓ ਕਹਿੰਦੇ ਵਧੀਆ ਰਲਿਆ ਹੁੰਦਾ। ਬਣ ਗਏ ਕਾਰੀਗਰ ਆਪਾਂ। ਦੇਖੋ ਤਾਂ ਬਣਦੀ ਗੱਲ। ਨਜ਼ਰ ਨਹੀਂ ਲਾਉਣੀ ਕਿਸੇ ਨੇ ਪਰ ਮੇਰੇ ਭਰਾ ਨੇ। ਹਾਂ, ਮੰਗ ਕੇ ਲੈ ਲਿਓ ਪਿੰਨੀ ਜਿਹਨੇ ਲੈਣੀ ਆ, ਜਾਂ ਜੇ ਪੀਸ ਕੱਟਾਂਗੇ ਬਰਫੀ ਵਾਂਗੂ ਤਾਂ ਮੰਗ ਕੇ ਇੱਕ ਅੱਧਾ ਖਾ ਲਿਓ ਮੇਰਾ ਭਰਾ, ਤੇ ਨਜ਼ਰ ਨਹੀਂ ਲਾਉਣੀ ਕਿਸੇ ਨੇ ਵੀ। ਲਓ ਜੀ, ਨਿਬੇੜਤਾ ਕੰਮ।